ਖਤਰਨਾਕ ਚਾਈਨਾ ਡੋਰ ਦੇ ਨਾਲ ਵਾਪਰਨ ਵਾਲੀ ਘਟਨਾਵਾਂ ਤੇ ਹੁਣ ਕੁਝ ਹੱਦ ਤੱਕ ਠੱਲ ਪੈਣ ਦੇ ਸੰਕੇਤ ਦਿਖਾਈ ਦੇ ਰਹੇ ਨੇ, ਕਿਉਂਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇੱਕ ਭਾਰੀ ਜੁਰਮਾਨੇ ਦਾ ਐਲਾਨ ਕੀਤਾ ਵਾ। ਅਸੀਂ ਇਸ ਮਾਮਲੇ ਤੇ ਪੂਰੀ ਚਰਚਾ ਕਰਾਂਗੇ। ਇਸ ਵਕਤ ਅਸੀਂ ludhiana ਦੇ ਵਿੱਚ ਮੌਜੂਦ ਹੈਗੇ ਆ। ਪੰਛੀ ਸੇਵਾ ਸੁਸਾਇਟੀ ਦੇ ਕੁਝ ਸਮਾਜ ਸੇਵੀ ਲੋਕ ਜਿਹੜੇ ਨੇ ਸਾਡੇ ਨਾਲ ਮੌਜੂਦ ਹੋਣਗੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਤਾਂ ਹੱਥਾਂ ਦੇ ਵਿੱਚ ਇਹਨਾਂ ਦੇ ਪੰਛੀ ਵੀ ਨੇ, ਇਹ ਵੀ ਚਾਈਨਾ ਡੋਰ ਦਾ ਸ਼ਿਕਾਰ ਹੋਏ ਹੋਏ ਨੇ। ਤਾਂ ਅਸੀਂ ਇਸ ਮਾਮਲੇ ਤੇ ਪੂਰੀ ਗੱਲਬਾਤ ਕਰਾਂਗੇ। ਪੰਛੀ ਸੇਵਾ ਸੁਸਾਇਟੀ ਦੇ ਜੋ ਨੁਮਾਇੰਦੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਚਾਈਨਾ ਡੋਰ ਇੱਕ ਖਤਰਨਾਕ ਡੋਰ ਹੈਗੀ ਆ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਭਾਰੀ ਜੁਰਮਾਨਾ ਲਗਾ ਦਿੱਤਾ ਵਾ, ਕਿਸ ਤਰ੍ਹਾਂ ਦੇਖਦੇ ਹੋ ਇਸ ਚਾਈਨਾ ਡੋਰ ਨੂੰ?
ਚਾਈਨਾ ਡੋਰ ਜੀ ਹਰ ਬੰਦੇ ਲਈ, ਹਰ ਜੀਵ ਲਈ ਮਤਲਬ ਵੀ ਘਾਤਕ ਹੀ ਘਾਤਕ ਹੈ। ਇਹਦਾ ਕੋਈ ਵੀ ਮਤਲਬ ਬੈਨੀਫਿਟ ਤਾਂ ਇੱਕ ਵੀ ਨਹੀਂ ਹੈ, ਨੁਕਸਾਨ ਹੀ ਹੈ, ਚਾਹੇ ਰੋਜ਼ਗਾਰ ਵੱਲੋਂ, ਚਾਹੇ ਜਾਨਵਰਾਂ ਨੂੰ ਵੱਲੋਂ, ਚਾਹੇ ਇਨਸਾਨ ਵੱਲੋਂ, ਸਭ ਨੂੰ ਇਹ ਘਾਤਕ ਹੀ ਹੈ, ਸਭ ਦੇ ਲਈ ਨੁਕਸਾਨਦਾਇਕ ਹੈ। ਇਹ ਬੰਦ ਹੋਣੀ ਬਹੁਤ ਜ਼ਰੂਰੀ ਹੈ, ਇਹਦੇ ਵਿੱਚ ਸਭ ਦਾ ਹੀ ਭਲਾ ਵਾ।
ਕਿੰਨੇ ਕੁ ਪੰਛੀ ਜਿਹੜੇ ਰੋਜ਼ ਤੁਹਾਡੇ ਆਉਂਦੇ ਨੇ, ਕਿਉਂਕਿ ਇੱਥੇ ਤੁਸੀਂ ਪੰਛੀਆਂ ਦੀ ਸੇਵਾ ਕਰਦੇ ਹੈਗੇ ਹੋ, ਚਾਈਨਾ ਡੋਰ ਦਾ ਸ਼ਿਕਾਰ ਕਿੰਨੇ ਕੁ ਪੰਛੀ ਹੋ ਜਾਂਦੇ ਨੇ?
5-10 ਪક્ષੀ ਆ
ਅੱਜ ਕੱਲ੍ਹ ਦੇ ਹਿਸਾਬ ਨਾਲ ਤਾਂ ਡੇਲੀ ਦਾ ਸਮਝ ਲਓ ਐਵਰੇਜ ਹੋਈ ਪਈ ਹੈ, ਇੱਕ ਦੋ ਪੰਛੀ ਡੇਲੀ ਆਈ ਜਾ ਰਹੇ ਨੇ।
ਡੇਲੀ ਵੱਡੇ ਜਾਂਦੇ ਤੇ 7-800 ਉਹ ਜ਼ਿਆਦਾ ਜਾਂਦੇ ਆ।
ਇਹ ਜਿਹੜੇ ਮਤਲਬ ਕਿ ਸਾਡੇ ਕੋਲ ਦੇਖੋ ਕਿੱਥੋਂ ਕਿੱਥੋਂ ਫੋਨ ਆ ਰਹੇ ਨੇ ਕਿ ਬਾਊ ਜੀ ਇਹ ਪੰਛੀ ਇੱਥੇ ਲਟਕਿਆ ਹੋਇਆ ਡੋਰ ਦੇ ਵਿੱਚ ਤੇ ਉਹਦੇ ਪੰਖ ਵੱਢ ਗਏ ਨੇ, ਕਿਸੇ ਦੀ ਲੱਤ ਵੱਢ ਗਈ ਹੈ ਤੇ ਕਈ ਵਾਰੀ ਤਾਂ ਕੋਈ ਡੈੱਡ ਵੀ ਹੋ ਜਾਂਦਾ ਇਹਦੇ ਕਰਕੇ ਬਹੁਤ ਬੁਰੀ ਤਰ੍ਹਾਂ। ਤੇ
ਸਰ, ਪਿਛਲੇ ਕਾਫੀ ਸਮੇਂ ਤੋਂ ਮੰਗ ਉੱਠ ਰਹੀ ਹੈ ਕਿ ਇਹ ਬੈਨ ਹੋਣੀ ਚਾਹੀਦੀ, ਪਰ ਇਹ ਬੈਨ ਨਹੀਂ ਹੁੰਦੀ। ਲੋਕ ਜਿਹੜੇ ਨੇ ਇਹਨੂੰ ਧੜੱਲੇ ਨਾਲ ਵੇਚਦੇ ਵੀ ਨੇ, ਪਰ ਹੁਣ ਭਾਰੀ ਜੁਰਮਾਨੇ ਦਾ ਐਲਾਨ ਕੀਤਾ, ਲੱਗਦਾ ਕਿ ਇਸ ਦੇ ਉੱਤੇ ਸਖਤ ਕਾਰਵਾਈ ਹੋਏਗੀ?
ਗੱਲ ਇਹ ਹੈ ਕਿ ਪ੍ਰਸ਼ਾਸਨ ਵੀ ਕੋਸ਼ਿਸ਼ ਤਾਂ ਕਰ ਰਿਹਾ ਇਸ ਵਾਰ ਕਿ ਚਾਈਨਾ ਡੋਰ ਤੇ ਨਕੇਲ ਪਾਈ ਜਾਵੇ, ਪਰ ਹਜੇ ਤੱਕ ਪੂਰੀ ਤਰ੍ਹਾਂ ਸਫਲ ਨਹੀਂ ਹੋ ਰਿਹਾ। ਸਾਨੂੰ ਤਾਂ ਪਤਾ ਲੱਗਦਾ ਵਾ, ਸਾਡੇ ਕੋਲ ਰੋਜ਼ ਲਗਭਗ 5, 7, 10 ਪੰਛੀ ਚਾਈਨਾ ਡੋਰ ਦੇ ਨਾਲ ਜ਼ਖਮੀ ਹੋ ਕੇ ਕੱਟ ਫਟ ਕੇ ਇੱਥੇ ਆ ਰਹੇ ਹੈਗੇ ਆ। ਇੱਥੋਂ ਲੱਗਦਾ ਕਿ ਚਾਈਨਾ ਡੋਰ ਹਜੇ ਧੜੱਲੇ ਨਾਲ ਵਿਕ ਰਹੀ ਹੈਗੀ ਆ। ਤੇ ਅਸੀਂ ਚਾਹੁੰਦੇ ਆ ਕਿ ਉਹ ਥੋੜ੍ਹੀ ਸਖਤੀ ਕੀਤੀ ਜਾਵੇ। ਕਮਿਸ਼ਨਰ ਸਾਹਿਬ ਨੂੰ ਵੀ ਇਹ ਦਰਖਾਸਤ ਕਰਦੇ ਹੈਗੇ ਆ, ਜਿਹੜੇ ਚਾਈਨਾ ਡੋਰ ਨੂੰ ਨਕੇਲ ਪਾਉਣ ਦੇ ਵਿੱਚ ਉੱਚ ਅਧਿਕਾਰੀ ਹੈਗੇ ਆ, ਵਧੀਆ ਉੱਚ ਅਧਿਕਾਰੀ ਇੱਥੇ ਲਗਾਏ ਜਾਣ ਅਤੇ ਉਹਨਾਂ ਨੂੰ ਵੀ ਇੱਕ ਕਿਹਾ ਜਾਵੇ ਕਿ ਜਿਹੜਾ ਐਸਾ ਚਾਈਨਾ ਡੋਰ ਨੂੰ ਨਕੇਲ ਪਾ ਦੂਗਾ, ਉਹਨੂੰ ਪਦੋਨੰਤ ਕੀਤਾ ਜਾਵੇ, ਇੱਕ ਤਰੱਕੀ ਦਿੱਤੀ ਜਾਵੇ, ਸਪੈਸ਼ਲ ਤਰ੍ਹਾਂ ਦਾ ਉਹਨਾਂ ਨੂੰ ਇਨਕਰੀਮੈਂਟ ਦਿੱਤਾ ਜਾਵੇ, ਤਾਂ ਕਿ ਇਹ ਇਨਕਰੀਮੈਂਟ ਦੇਣ ਦੇ ਨਾਲ ਹੀ ਉਹਨਾਂ ਨੂੰ ਪ੍ਰਸਾਦ ਹੋਊਗੇ। ਔਰ ਨੰਬਰ 2 ਤੇ ਕਈ ਲੋਕਾਂ ਦੀ ਔਰ ਕਈ ਪੰਛੀਆਂ ਦੀ ਜਾਨ ਬਚ, ਇੱਕ ਜਾਨ ਬਚਾਉਣ ਨਾਲ ਹੀ ਰੱਬ ਸਿੱਧਾ ਹੀ ਆਸ਼ੀਰਵਾਦ ਦਿੰਦਾ। ਇਸ ਕਰਕੇ ਮੈਂ ਪੁਲਿਸ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਇਹ ਪ੍ਰਾਰਥਨਾ ਕਰਦਾ ਮੈਂ, ਇਸ ਵਾਰ ਸਪੈਸ਼ਲ ਕੋਈ ਸਿਸਟਮ ਬਣਾ ਕੇ ਚਾਈਨਾ ਡੋਰ ਨੂੰ ਬਿਲਕੁਲ ਤਰੀਕੇ ਨਾਲ ਬੰਦ ਕੀਤਾ ਜਾਵੇ।
ਸਰ, ਕਿਸ ਤਰ੍ਹਾਂ ਦੇਖਦੇ ਹੋ, 10,000 ਤੋਂ 15 ਲੱਖ ਤੱਕ ਦਾ ਜੁਰਮਾਨਾ ਜਿਹੜਾ ਵਾ ਹੁਣ ਲਗਾਇਆ ਗਿਆ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਬਹੁਤ ਵਧੀਆ ਕਦਮ ਹੈ। ਇਹ ਕਦਮ ਜਿਹੜੇ ਹੈ, ਇਦਾਂ ਦੇ ਕਦਮ ਕਿਤੇ ਨਾ ਕਿਤੇ ਸਖਤੀ ਜਿਹੜੀ ਹੈ ਹੋਰ ਵਧਾਉਗੇ, ਲੋਕਾਂ ਦੇ ਮਨ 'ਚ ਡਰ ਬੈਠੂਗਾ, ਕਿਉਂਕਿ ਪਹਿਲੋਂ ਬੈਨ ਲੱਗਿਆ ਹੈ। ਬੈਨ ਜਿਹੜਾ ਸੀ ਉਹ ਪਹਿਲੋਂ ਸ਼ੁਰੂਆਤ ਸ਼ੁਰੂਆਤ ਸਿਰਫ ਕਾਗਜ਼ਾਂ ਤੱਕ ਹੀ ਸੀਮਿਤ ਰਹਿੰਦਾ ਸੀ, ਲੇਕਿਨ ਹੁਣ ਜਿਹੜੇ ਹਰ ਡਿਪਾਰਟਮੈਂਟ ਮੈਂ ਦੇਖਿਆ, ਚਾਹੇ ਪੋਲਿਊਸ਼ਨ ਵਿਭਾਗ ਹੈ, ਚਾਹੇ ਜ਼ਿਲ੍ਹਾ ਪ੍ਰਸ਼ਾਸਨ ਹੈ, ਚਾਹੇ ਪੁਲਿਸ ਵਿਭਾਗ ਹੈ, ਇਹ ਆਪਣੇ ਲੈਵਲ ਤੇ ਹਰ ਕੋਈ ਜਿਹੜਾ ਹੁਣ ਕਾਰਵਾਈ ਕਰਦਾ ਪਿਆ। ਲੇਕਿਨ ਹਾਲੇ ਵੀ ਕੁਝ ਸਾਨੂੰ ਸੂਚਨਾਵਾਂ ਆਉਂਦੀਆਂ ਕਿ ਹਾਲੇ ਵੀ ਜਿਹੜੀ ਹੈ ਉਹ ਪੰਛੀ ਕਿਤੇ ਨਾ ਕਿਤੇ ਘਾਇਲ ਹੁੰਦਾ ਪਿਆ, ਇਹਦਾ ਮਤਲਬ ਉਹ ਵਿਕਦੀ ਪਈ ਹੈ। ਜੇ ਇਹਨੂੰ ਪੂਰੀ ਸਖਤੀ ਨਾਲ ਇਹਨੂੰ ਕੀਤਾ ਜਾਵੇ, ਕੋਈ ਸਟਿੰਗ ਆਪਰੇਸ਼ਨ ਕੀਤੇ ਜਾਣ, ਕਿਉਂਕਿ ਦੇਖੋ ਕੋਈ ਵੀ ਜਿਹੜਾ ਉਹ ਵੇਚਦਾ, ਜੇ ਕੋਈ ਖਰੀਦ ਸਕਦਾ ਹੈ ਤੇ ਪੁਲਿਸ ਪ੍ਰਸ਼ਾਸਨ ਵੀ ਜਾ ਕੇ ਜੇ ਸਟਿੰਗ ਆਪਰੇਸ਼ਨ ਕਰੇ ਤੇ ਕਿਤੇ ਨਾ ਕਿਤੇ ਦੁਕਾਨਦਾਰਾਂ ਨੂੰ ਜਿਹੜਾ ਉਹ ਫੜਿਆ ਜਾ ਸਕਦਾ ਹੈ, ਤੇ ਜਿਹੜੇ ਵੇਚਦੇ ਆ ਉਹਨਾਂ ਜੁਰਮਾਨਾ ਵੀ ਹੋਵੇ। ਤੇ ਜਿਹੜਾ ਪਬਲਿਕ ਨੂੰ ਵੀ ਚਾਹੀਦਾ ਹੈ ਵੀ ਪਬਲਿਕ ਵੀ ਅਵੇਅਰਨੈਸ ਹੈ, ਵੀ ਪਬਲਿਕ ਨੂੰ ਚਾਹੀਦਾ ਉਹ ਆਪ ਵੀ ਇਸਤੇਮਾਲ ਨਾ ਕਰੇ। ਕੱਲਾ ਪੁਲਿਸ ਪ੍ਰਸ਼ਾਸਨ ਕਰੀ ਜਾਊਗਾ, ਉਹਦਾ ਕੋਈ ਫਾਇਦਾ ਨਹੀਂ ਹੋਣਾ। ਜੇ ਖਰੀਦਾਂਗੇ ਨਹੀਂ ਤੇ ਉਹ ਵਿਕੂਗੀ ਨਹੀਂ, ਤੇ ਕੋਈ ਇਦਾਂ ਦਾ ਕੋਈ ਕਾਂਡ ਨਹੀਂ ਹੋਊਗਾ, ਨਾ ਕੋਈ ਆਮ ਬੰਦਾ ਘਾਇਲ ਹੋਊਗਾ। ਤੇ ਸਹੀ ਤਾਂ ਦੇਖਦੇ ਰੋਜ਼ ਪੰਛੀ, ਪਹਿਲਾਂ ਉੱਲੂ ਆਇਆ ਸੀ, ਆ ਈਲ ਆਈ ਹੈ, ਰੋਜ਼ ਚਾਰ ਪੰਜ ਕਬੂਤਰ ਆ ਵਿਚਾਰੇ ਪੂਰੇ ਬਲੱਡ ਨਾਲ ਐਨ ਭਰੇ ਹੁੰਦੇ ਆ, ਤੇ ਤੁਸੀਂ ਦੇਖੋ ਤੁਹਾਡਾ ਮਨ ਪਸੀਜ ਜਾਊਗਾ। ਤੇ ਫਿਰ ਵੀ ਇੱਥੇ ਇਲਾਜ ਕਰਕੇ ਉਹਨਾਂ ਨੂੰ ਹਵਾ ਪਾਣੀ ਖੁੱਲੇ ਅਸਮਾਨ ਛੱਡਤਾ ਜਾਂਦਾ ਹੈ। ਲੇਕਿਨ ਸਾਡੀ ਅਪੀਲ ਹੈ ਵੀ ਸਾਰੇ ਮੈਂਬਰਾਂ ਵੱਲੋਂ ਕਿ ਜਿਹੜੇ ਆਮ ਪਬਲਿਕ ਹੈ ਉਹ ਵੀ ਚਾਈਨਾ ਡੋਰ ਨੂੰ ਨਾ ਕਵੇ।
ਸਰ, ਬਿਲਕੁਲ, ਚਾਈਨਾ ਡੋਰ ਦਾ ਬਾਈਕਾਟ ਜਿਹੜਾ ਵਾ ਲਗਾਤਾਰ ਵਿਰੋਧ ਹੁੰਦਾ ਕਿ ਚਾਈਨਾ ਡੋਰ ਦਾ ਬਾਈਕਾਟ ਕੀਤਾ ਜਾਵੇ, ਫਿਰ ਵੀ ਡੋਰ ਵਿਕਦੀ ਹੈਗੀ ਆ। ਹੁਣ ਵੀ ਤੁਹਾਡੇ ਕੋਲ ਪੰਛੀ ਆ ਰਹੇ ਨੇ, ਤਾਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜੋ ਪ੍ਰਸ਼ਾਸਨ ਇਸ ਉੱਤੇ ਕਾਰਵਾਈ ਕਰ ਰਿਹਾ ਵਾ, ਸਖਤ ਜੁਰਮਾਨੇ ਲਗਾਏ ਜਾ ਰਹੇ ਨੇ, ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਇਕੱਲੇ ਪੰਛੀਆਂ ਦਾ ਮਸਲਾ ਨਹੀਂ ਹੈਗਾ। ਆਪਾਂ ਅਖਬਾਰਾਂ 'ਚ ਜਾਂ ਆਮ ਮੀਡੀਆ ਤੇ ਸੁਣਦੇ ਹਾਂ ਕਿ ਕਈ ਬੰਦੇ ਸਕੂਟਰ ਤੇ ਜਾ ਰਹੇ ਸੀ, ਉਹਨਾਂ ਦੇ ਗਲੇ ਦੇ ਵਿੱਚ ਡੋਰ ਪੈ ਗਈ ਔਰ ਕਈ ਜ਼ਖਮੀ ਹੋ ਗਏ। ਔਰ ਸਾਲ ਦੇ ਵਿੱਚ ਇੱਕ ਅੱਧੀ ਇਦਾਂ ਦੀ ਖਬਰ ਵੀ ਆ ਜਾਂਦੀ ਹੈ ਕਿ ਇੱਕ ਅੱਧਾ ਬੰਦਾ ਵੀ ਜਿਹੜਾ ਹੈਗਾ ਉਹ ਇਹਦੇ ਨਾਲ ਮੌਤ ਦਾ ਕਾਰਨ ਬਣਿਆ ਹੈ। ਇਹ ਡੋਰ ਨੂੰ ਬੈਨ ਕਰਨ ਦੇ ਲਈ ਜਿਹੜੀ will power ਹੈ ਨਾ, ਉਹ ਮੋਸਟ ਇੰਪੋਰਟੈਂਟ ਹੈ। ਜਦ ਤੱਕ ਸਾਡੇ ਕੋਲ will power ਨਹੀਂ ਹੋਏਗੀ, ਔਰ ਇਹ will power ਕੱਲੀ ਡੀਸੀ ਕੋਲ ਨਹੀਂ ਹੈਗੀ, ਕੱਲੀ ਕਮਿਸ਼ਨਰ ਕੋਲ ਨਹੀਂ ਹੈਗੀ, ਇਹ ਪੇਰੈਂਟਸ ਨੂੰ ਵੀ ਚਾਹੀਦਾ ਹੈਗਾ ਕਿ ਸਾਡਾ ਬੱਚਾ ਅਗਰ ਛੱਤ ਦੇ ਉੱਤੇ ਗੁੱਡੇ ਪਤੰਗ ਉਡਾ ਰਿਹਾ ਤਾਂ ਉਹਨੂੰ ਜ਼ਰੂਰ ਗਾਈਡ ਕੀਤਾ ਜਾਵੇ ਕਿ ਬੇਟੇ, ਇਹਦੇ ਨਾਲ ਤੁਹਾਡਾ ਆਪਣਾ ਨੁਕਸਾਨ ਤਾਂ ਹੋਣਾ ਹੀ ਹੋਣਾ, ਪੰਛੀਆਂ ਦਾ ਹੋਣਾ, ਆਮ ਬੰਦਿਆਂ ਦਾ ਹੋਣਾ। ਤੁਸੀਂ ਦੇਖੋ ਕਈ ਵਾਰ ਕੀ ਹੁੰਦਾ, ਹਾਈ ਟੈਂਸ਼ਨ ਵਾਇਰ ਨਾਲ ਜਿਹੜੀ ਚਾਈਨਾ ਡੋਰ ਹੈ ਉਹ ਅਟੈਚ ਹੋ ਜਾਂਦੀ, ਉਹ 'ਚ ਕਰੰਟ ਪਾਸ ਹੋ ਜਾਂਦਾ, ਬੱਚੇ ਨੂੰ ਨੁਕਸਾਨ ਹੋ ਜਾਂਦਾ, ਕਈ ਬੱਚੇ ਜ਼ਖਮੀ ਵੀ ਹੋਏ ਆ। ਸੋ ਇਹ ਪੇਰੈਂਟਸ ਦੀ, ਕਮਿਸ਼ਨਰ ਦੀ, ਡੀਸੀ ਦੀ, ਗਵਰਨਮੈਂਟ ਦੀ, ਸਾਰਿਆਂ ਦੀ ਜਿਹੜੀ will power ਹੈ ਇਨਵੋਲਵ ਹੋਏਗੀ, ਫਿਰ ਇਸ ਚਾਈਨਾ ਡੋਰ ਨੂੰ ਉਹ ਪਹੁੰਚੇਗੀ। ਦੂਸਰਾ, ਚਾਈਨਾ ਡੋਰ ਦਾ ਮਤਲਬ ਸਾਨੂੰ ਇਹ ਸਮਝ ਆ ਰਿਹਾ ਕਿ China door out of country ਤੋਂ ਆ ਰਹੀ ਹੈ। ਅਗਰ ਜੇ ਉਹਦਾ ਨਾਮ ਚਾਈਨਾ ਡੋਰ ਹੈ, ਜੋ ਮੈਨੂੰ ਸਮਝ ਤਾਂ ਨਹੀਂ ਹੈਗੀ, ਪਰ ਜੇ ਚਾਈਨਾ ਤੋਂ ਡੋਰ ਆ ਰਹੀ ਹੈ ਤਾਂ ਇਹਦੇ ਵਿੱਚ ਗ੍ਰਹਿ ਮੰਤਰਾਲੇ ਨੂੰ ਵੀ ਇਨਵੋਲਵ ਹੋਣਾ ਪਏਗਾ ਕਿ ਚਾਈਨਾ ਤੋਂ ਡੋਰ ਸਾਡੇ ਕੰਟਰੀ ਦੇ ਵਿੱਚ ਕਿਵੇਂ ਵੜ ਗਈ ਔਰ ਕੰਟਰੀ ਦੇ ਵਿੱਚ ਵੜ ਕੇ ਤੇ ਸਾਡੇ ਪੰਜਾਬ 'ਚ ਕਿਵੇਂ ਵੜ ਗਈ। ਸੋ ਕਹਿਣ ਦਾ ਮਤਲਬ ਹੈ ਇਹ ਪੂਰੇ ਜਿਹੜੇ ਤਾਣੇ ਬਾਣੇ ਦੇ ਵਿੱਚ ਜਿਹੜਾ ਹਿਲਜੁਲ ਹੈਗੀ ਹੈ, ਇਹ ਕਰਨੀ ਪਏਗੀ, ਫਿਰ ਇਹਦੇ ਵਿੱਚ ਹੱਲ ਇਹਦਾ ਨਿਕਲੇਗਾ।
ਵੱਡੇ ਮਗਰਮੱਛਾਂ ਤੇ ਕਾਰਵਾਈ ਹੋਣੀ ਚਾਹੀਦੀ। ਸਰ, ਕਿਸ ਤਰ੍ਹਾਂ ਦੇਖਦੇ ਹੋ? ਸਵਾਲ ਬੜਾ ਵੱਡਾ ਕਿ ਵੱਡੇ ਮਗਰਮੱਛ ਜਿਹੜੇ ਵੇਚਦੇ ਨੇ, ਜਿੱਥੋਂ ਆਉਂਦੀਆਂ ਨੇ ਡੋਰਾਂ, ਉਹਨਾਂ ਤੇ ਕਾਰਵਾਈ ਸਖਤ ਹੋਣੀ ਚਾਹੀਦੀ ਹੈ।
ਮੈਂ ਤਾਂ ਇਹ ਕਹਿੰਦਾ ਕਿ ਪਹਿਲਾਂ ਆਪਣੇ ਬੱਚਿਆਂ ਨੂੰ ਜਿਹੜੇ ਮਾਂ ਪਿਓ ਡੋਰ ਲੈ ਕੇ ਦਿੰਦੇ ਆ, ਉਹ ਇਹ ਡੋਰ ਨਾ ਲੈ ਕੇ ਦੇਣ। ਆਪਣੇ ਬੱਚਿਆਂ ਨੂੰ ਸਮਝਾ ਲੈਣ, ਡੋਰ ਵਿਕੂਗੀ ਨਹੀਂ, ਡੋਰ ਵਿਕੂਗੀ ਨਹੀਂ, ਪੰਛੀ ਵੀ ਕੋਈ ਇਸਤੇਮਾਲ ਨਹੀਂ ਕਰੂਗਾ ਤੇ ਪੰਛੀ ਗਾਇਬ, ਕੋਈ ਨੁਕਸਾਨ ਨਹੀਂ ਹੋਊਗਾ।
ਕਿਸੇ ਦਾ ਵੀ ਕੋਈ ਨੁਕਸਾਨ ਨਹੀਂ ਹੋਵੇਗਾ।
ਮੈਂ ਤਾਂ ਇਹ
ਸਰ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਪੂਰੀ ਇਹ ਆਵਾਜ਼ ਹੁਣ ਚੱਕੀ ਜਾ ਰਹੀ ਹੈ, ਚਾਈਨਾ ਡੋਰ ਬੈਨ ਹੋਣੀ ਚਾਹੀਦੀ ਹੈ ਤੇ ਸਖਤ ਕਾਰਵਾਈ ਜਿਹੜੀ ਆ ਹੋਣੀ ਚਾਹੀਦੀ ਹੈ?
ਨਹੀਂ, ਬੈਨ ਹੋਣੀ ਚਾਹੀਦੀ ਭਾਜੀ, ਬਸ ਬੈਨ ਕਰਨਾ ਚਾਹੀਦਾ ਬਸ। Thank you.
Sir, ਕੀ ਕਹਿਣਾ ਚਾਹੋਗੇ ਦੋ ਸ਼ਬਦ ਚਾਈਨਾ ਡੋਰ ਦੇ ਉੱਤੇ? ਅਵੇਅਰਨੈਸ ਬੜੀ ਡਰਾਈਵ ਚੱਲ ਰਹੀ ਹੈ ਇਸ ਤੇ।
ਦੇਖੋ ਜੀ, ਖਰੀਦਣ ਵਾਲੇ ਤੇ ਵੇਚਣ ਵਾਲੇ ਦੋਨਾਂ ਨੂੰ ਵੱਧ ਤੋਂ ਵੱਧ ਜੋ ਵੀ ਉਹਨਾਂ ਦਾ ਮਤਲਬ ਉਹਨਾਂ ਨੂੰ ਸਜ਼ਾ ਮਿਲੇ ਨਾ, ਉਹ ਘੱਟ ਹੈ ਜੀ। ਉਹ ਕਿ ਇਹਦੇ ਨਾਲ ਬਹੁਤ ਕੀਮਤੀ ਤੋਂ ਕੀਮਤੀ ਜਾਨਾਂ ਜਾ ਰਹੀਆਂ ਜੀ।
ਲੱਗਦਾ ਕਿ ਮਾਫੀ ਨਾਮ ਦਾ ਸ਼ਬਦ ਨਹੀਂ ਹੋਣਾ ਚਾਹੀਦਾ, ਕਿਉਂਕਿ ਦੁਕਾਨਦਾਰ ਵੇਚਦਾ ਤੇ ਮਾਫੀ ਮੰਗ ਲੈਂਦਾ ਕਿ ਮੈਂ ਅੱਗੇ ਤੋਂ ਨਹੀਂ ਵੇਚਦਾ।
ਇਨਸਾਨ ਇੱਕ ਇਦਾਂ ਦਾ ਹੈਗਾ ਪੁਤਲਾ, ਉਹਨੂੰ ਦਇਆ ਆਈ ਜਾਂਦੀ ਹੈ ਜੀ, ਪਰ ਸਖਤੀ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅੱਜ ਲੋਕਾਂ ਕੋਲ ਪੈਸਾ ਬਹੁਤ ਹੈ ਪਰ ਸੋਝੀ ਘੱਟ ਹੈ ਜੀ। ਇਹ ਅਕਾਲ ਪੁਰਖ ਉਹਨਾਂ ਨੂੰ ਵਧੀਆ ਸੋਝੀ ਦੇਣ, ਇਹ ਬਸ ਬੈਨ ਹੋਣਾ ਹੀ ਚਾਹੀਦਾ ਜੀ।
ਤਾਂ ਬਿਲਕੁਲ ਚਾਈਨਾ ਡੋਰ ਦੇ ਉੱਤੇ ਅਸੀਂ ਲਗਾਤਾਰ ਸਵਾਲ ਕਰ ਰਹੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ? ਬੜੀ ਵੱਡੀ ਮੰਗ ਹੈਗੀ ਕਿ ਚਾਈਨਾ ਡੋਰ ਬੈਨ ਹੋਣੀ ਚਾਹੀਦੀ ਹੈ, ਹਰ ਇੱਕ ਦੇ ਲਈ ਨੁਕਸਾਨ ਹੈਗਾ ਵਾ, ਚਾਹੇ ਉਹ ਪੰਛੀ ਹੋਣ ਚਾਹੇ ਆਮ ਲੋਕ ਹੋਣ, ਉਹਨਾਂ ਵਾਸਤੇ ਨੁਕਸਾਨਦਾਇਕ ਹੈਗੀ ਚਾਈਨਾ ਡੋਰ।
ਚਾਈਨਾ ਡੋਰ ਦਾ ਪ੍ਰੋਪਗੈਂਡਾ ਬਹੁਤ ਦੇਰ ਤੋਂ ਹੋ ਰਿਹਾ ਵੀ ਬੈਨ ਹੋਣੀ ਚਾਹੀਦੀ, ਬੈਨ ਹੋ ਰਹੀ ਹੈ, ਪਰ ਜੇ ਬੈਨ ਨਹੀਂ ਹੁੰਦੀ ਤਾਂ ਗੌਰਮੈਂਟ ਨੂੰ ਇਹਦੇ ਵਾਸਤੇ ਸਖਤ ਐਕਸ਼ਨ ਲੈਣਾ ਚਾਹੀਦਾ। ਜਿਹੜੇ ਲੋਕ ਚਾਈਨਾ ਡੋਰ ਵੇਚਦੇ ਹੈ, ਉਹਨਾਂ ਨੂੰ ਹੈਵੀ ਪੈਨਲਟੀ ਲੱਗਣੀ ਚਾਹੀਦੀ ਹੈ ਔਰ ਇੰਪੋਰਟ ਜਿਹੜੀ ਬੈਨ ਹੋਣੀ ਚਾਹੀਦੀ ਹੈ ਔਰ ਪ੍ਰਸ਼ਾਸਨ ਨੂੰ ਜਿੰਨੀ ਸਖਤੀ ਕਰੇਗੀ ਤਾਂ ਬੰਦ ਹੋਊਗੀ, ਨਹੀਂ 4-5 ਸਾਲ ਤੱਕ ਤਾਂ ਅੱਜ ਤੱਕ ਕੁਛ ਹੋਇਆ ਨਹੀਂ। ਸਾਡੇ ਪੰਛੀ ਸੇਵਾ ਸਮਿਤੀ ਦੇ ਪ੍ਰਧਾਨ ਥਾਪਰ ਸਾਹਿਬ ਹੈਗੇ ਨੇ, ਇਹ ਰੋਜ਼ ਕੋਈ ਨਾ ਕੋਈ ਇੱਥੇ ਚਾਈਨਾ ਡੋਰ ਦੇ ਜੇ ਸ਼ਿਕਾਰ ਪੰਛੀ ਆਉਂਦੇ ਨੇ, ਅਸੀਂ ਉਪਚਾਰ ਕਰਦੇ ਹਾਂ, ਪਰ ਇਹ ਡੋਰ ਹੀ ਬੰਦ ਹੋ ਜਾਣੀ ਚਾਹੀਦੀ। ਡੋਰ ਆਂਦੀ ਕਿਉਂ ਆ? ਇਹ 5 ਸਾਲ ਤੋਂ 8 ਸਾਲ ਤੋਂ ਪ੍ਰੋਪਗੈਂਡਾ ਚੱਲ ਰਹੀ ਹੈ। ਇਹ ਗੌਰਮੈਂਟ ਦੀ ਕਮੀ ਹੈ, ਪ੍ਰਸ਼ਾਸਨ ਨੂੰ ਚਾਹੀਦਾ ਇਹਨੂੰ ਬੈਨ ਕਰਕੇ ਤਾਂ ਕਿ ਇਹ ਬਿਲਕੁਲ ਸਮਾਪਤ ਹੋ ਜਾਏ।
ਸਰ, ਇੱਥੇ ਪੰਛੀ ਆਉਂਦੇ ਨੇ, ਕਿਸ ਤਰ੍ਹਾਂ ਉਹਨਾਂ ਦਾ ਇਲਾਜ ਟ੍ਰੀਟਮੈਂਟ ਕੀਤਾ ਜਾਂਦਾ ਜਿਹੜੇ ਚਾਈਨਾ ਡੋਰ ਦਾ ਸ਼ਿਕਾਰ ਹੋਏ?
ਮੈਂ ਇਲਾਜ ਤਾਂ ਤੁਹਾਨੂੰ ਦੱਸਦਾ ਵਾਂ। ਸਭ ਤੋਂ ਪਹਿਲਾਂ ਇੱਕ ਮੈਂ ਲੁਧਿਆਣਾ ਸ਼ਹਿਰ ਦੇ MP, ਉਹ ਜਿੰਨੇ ਵੀ MLA ਹੈਗੇ ਆ, ਉਹਨਾਂ ਨੂੰ ਵੀ ਇੱਕ ਦਰਖਾਸਤ ਕਰਦਾ ਵਾਂ ਕਿ ਕਈ ਵਾਰੀ ਦੇਖਣ 'ਚ ਆਇਆ, ਬੜੀ ਵਾਰੀ ਦੇਖਣ 'ਚ ਆਇਆ ਕਿ ਪੁਲਿਸ ਵਾਲੇ ਆਪਣੀ ਹਰੇਕ ਚੀਜ਼ ਨੂੰ ਜੋਖਮ 'ਚ ਪਾ ਕੇ, ਪੂਰਾ ਜ਼ੋਰ ਲਗਾ ਕੇ ਕਿਸੇ ਬੰਦੇ ਨੂੰ ਫੜ ਵੀ ਲੈਂਦੀ ਹੈਗੀ ਆ, ਤੇ ਨਾਲ ਹੀ 2 ਮਿੰਟ ਦੇ ਵਿੱਚ ਜਿਹੜਾ ਬੰਦਾ ਹੁੰਦਾ ਵਾ, ਦੋਸ਼ੀ ਬੰਦਾ ਹੁੰਦਾ ਵਾ, ਉਹ ਕੋਈ ਨਾ ਕੋਈ ਵਾਕਫੀਅਤ ਕੱਢ ਕੇ ਲੁਧਿਆਣਾ ਸ਼ਹਿਰ ਦੇ ਕਿਸੇ MLA ਸਾਹਿਬ ਕੋਲ, ਕਿਸੇ ਅੱਛੇ ਜਾਣ ਪਛਾਣ ਵਾਲੇ ਬੰਦੇ ਕੋਲ ਜਾ ਕੇ ਪੁਲਿਸ ਵਾਲੇ ਨੂੰ ਟੈਲੀਫੋਨ ਕਰਦਾ, ਚਲੋ ਜੀ ਇਹਦੇ ਕੋਲ ਮਾਫੀਨਾਮਾ ਮੰਗਾਓ ਜੀ, ਛੱਡ ਦਿਓ।
ਦੁਬਾਰਾ ਨਹੀਂ ਕਰੂਗਾ। ਇਹ ਮਾਫੀਨਾਮਾ ਇਹਦੇ ਨਾਲ ਹੀ ਜਾਣਾ ਦੁਬਾਰਾ ਤੇ ਫਿਰ ਉਹ ਬੰਦੇ ਨੂੰ ਹੌਸਲਾ ਮਿਲ ਜਾਂਦਾ ਵਾ, ਉਹ ਫਿਰ ਦੁਬਾਰਾ ਤੇ ਘਰ ਜਾ ਕੇ ਸ਼ੁਰੂ ਕਰਦਾ, ਕਿਉਂਕਿ ਉਹ ਮਾਲ ਤਾਂ ਘਰ ਪਿਆ ਹੀ ਹੁੰਦਾ ਵਾ, ਉਹ ਕਹਿੰਦਾ ਵੇਚ ਕੇ।
ਸਿੱਧੇ ਤੌਰ ਤੇ ਖੂਨੀ ਆ, ਖੂਨੀ ਦਾ ਮਤਲਬ ਕਿ ਆਪਾਂ ਨੂੰ ਸਾਥ ਨਹੀਂ ਦੇਣਾ।
ਤੇ ਮੈਂ ਜਿਹੜੇ MLA ਸਾਹਿਬ ਆ ਉਹਨਾਂ ਨੂੰ ਵੀ ਹੱਥ ਜੋੜ ਕੇ ਇੱਕ ਬੇਨਤੀ ਕਰਦਾ ਵਾਂ, ਐਸਾ ਸਖਤ ਹੋ ਜਾਣ ਸਿਰਫ ਇਸ ਕਾਰਵਾਈ ਦੇ ਵਿੱਚ। ਜਿਸ ਕਾਰਵਾਈ 'ਚ ਕਿਸੇ ਜਾਨ ਬਚਦੀ ਹੈ ਨਾ, ਉੱਥੇ ਸਖਤ ਹੋਣਾ ਪਰਮਾਤਮਾ ਵੀ ਆਪਣਾ ਸਹਾਇਕ ਬਣਦਾ ਹੈਗਾ ਵਾ। ਜੇ ਆਪਾਂ ਚਾਹੁੰਦੇ ਹਾਂ ਆਪਣਾ ਪਰਮਾਤਮਾ ਆਸ਼ੀਰਵਾਦ ਬਣ ਜਾਵੇ, ਸਾਰੇ MLA ਸਾਹਿਬ ਇੱਕ ਪ੍ਰਣ ਲੈ ਲੈਣ ਕਿ ਕੋਈ ਬੰਦਾ ਵੀ ਉਹਨਾਂ ਕੋਲ ਚਾਈਨਾ ਡੋਰ ਦੇ ਬਾਰੇ ਛਡਾਣ ਆਵੇ ਪੁਲਿਸ ਚੋਂ, ਇੱਕਦਮ ਨਾ ਕਰ ਦੇਣ, ਆਪਣੇ ਘਰ ਦੇ ਬਾਹਰ ਵੀ ਬੋਰਡ ਲਿਖ ਕੇ ਲਾ ਦੇਣ ਕਿ ਚਾਈਨਾ ਡੋਰ ਵਾਲੇ ਸਾਡੇ ਕੋਲ ਕੋਈ ਬੰਦਾ ਛਡਾਣ ਦੇ ਬਾਰੇ ਸਿਫਾਰਿਸ਼ ਕਰਨ ਨਾ ਆਵੇ।
ਤਾਂ ਬਿਲਕੁਲ ਇਹ ਬੜੀ ਵੱਡਾ ਸਵਾਲ ਹੈ ਕਿ ਕੋਈ ਵੀ ਸਿਫਾਰਿਸ਼ ਜਿਹੜੀ ਹੈ ਇਸ ਦੇ ਉੱਤੇ ਨਾ ਲਾਈ ਜਾਵੇ ਤਾਂ ਕਿ ਕਿਸੇ ਵੀ ਬੰਦੇ ਨੂੰ ਬਖਸ਼ਿਆ ਨਾ ਜਾ ਸਕੇ। ਸਰ, ਕਿਸ ਤਰ੍ਹਾਂ ਦੇਖਦੇ ਹੋ, ਚਾਈਨਾ ਡੋਰ ਦੇ ਉੱਤੇ ਬੜੇ ਸਵਾਲ ਖੜੇ ਹੁੰਦੇ ਨੇ?
ਤੇ ਇੱਕੋ ਹੀ ਗੁਜ਼ਾਰਿਸ਼ ਕਰਾਂਗਾ, ਜੇਕਰ ਸੈਂਟਰ ਗੌਰਮੈਂਟ ਗ੍ਰਹਿ ਮੰਤਰਾਲਾ ਚਾਹਵੇ ਤੇ ਸਵੇਰੇ ਹੀ ਬੰਦ ਹੋ ਸਕਦੀ ਹੈ। ਸਟੇਟ ਗੌਰਮੈਂਟ ਔਰ ਗ੍ਰਹਿ ਮੰਤਰਾਲਾ ਚਾਹਵੇ, ਜਿਸ ਤਰ੍ਹਾਂ ਹੁਣ ਟਾਇਰ ਦੇ ਰਬੜ ਦੀ ਟਾਇਰ ਜਿਹੜੇ ਸੀ, ਉਹ ਤੁਸੀਂ ਦੇਖ ਲਓ 2 ਦਿਨਾਂ ਦੇ ਵਿੱਚ ਬੰਦ ਹੋ ਗਈ ਸੀ ਇੰਪੋਰਟ। 2 ਦਿਨਾਂ ਵਿੱਚ ਕੋਈ ਟਾਇਰ ਨਹੀਂ ਅੱਜ ਦੀ ਡੇਟ 'ਚ ਇੰਪੋਰਟ ਹੁੰਦਾ। ਉਹਦੇ ਨਾਲ ਕਈ ਸਾਡੇ ਗੱਡੀਆਂ ਦੇ, ਵਾਹੀਕਲਾਂ ਦੇ ਨੁਕਸਾਨ ਹੋਏ। ਤੇ ਗ੍ਰਹਿ ਮੰਤਰਾਲਾ ਨੂੰ ਇਹ ਚਾਹੀਦਾ ਕਿ ਇਹ ਕਿੰਨੇ ਜੀਵ ਕਈ ਸਕੂਟਰ ਤੇ ਜਾ ਰਹੇ ਆ, ਕਿੱਦਾਂ ਵੱਢੇ ਜਾ ਰਹੇ ਆ। ਕੱਲ ਮੈਂ ਪੜ੍ਹ ਰਿਹਾ ਸੀ ਪਰਸੋਂ ਕਿ ਉਹਦੀ ਛਾਤੀ ਤੇ ਐਂ ਲੱਗੀ ਡੋਰ ਤੇ ਉਹ ਜਾਣੀ ਕਿ ਬਦਲਿਆ ਗਿਆ। ਤੇ ਮੈਂ ਗ੍ਰਹਿ ਮੰਤਰਾਲਿਆਂ ਨੂੰ, ਪ੍ਰਸ਼ਾਸਨ ਨੂੰ, ਸਟੇਟ ਗੌਰਮੈਂਟ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਦੇ ਤੇ ਜਲਦੀ ਤੋਂ ਜਲਦੀ ਐਕਸ਼ਨ ਲੈਣ।
ਬਿਲਕੁਲ ਜਲਦੀ ਤੋਂ ਜਲਦੀ ਜਿਹੜੇ ਨੇ ਐਕਸ਼ਨ ਲਿੱਤਾ ਜਾਵੇ। ਇਸ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਪੰਛੀ ਸੇਵਾ ਸੁਸਾਇਟੀ ਹੈਗੀ ਆ ਰੱਖਬਾਗ ਦੇ ਵਿੱਚ, ਜਿੱਥੇ ਬਹੁਤ ਸਾਰੇ ਪੰਛੀ ਆਉਂਦੇ ਨੇ ਜਿਹੜੇ ਕਿ ਚਾਈਨਾ ਡੋਰ ਦਾ ਸ਼ਿਕਾਰ ਹੋ ਜਾਂਦੇ ਨੇ। ਤਾਂ ਕਿਸੇ ਦੇ ਪੰਛੀ ਦੇ ਉੱਤੇ ਗਲੇ ਦੇ ਉੱਤੇ ਚਾਈਨਾ ਡੋਰ ਫਸੀ ਹੁੰਦੀ ਆ, ਕਿਸੇ ਦੇ ਪੰਖ ਜਿਹੜੇ ਨੇ ਕੱਟੇ ਜਾਂਦੇ ਨੇ। ਇਸ ਦੇ ਨਾਲ ਨਾਲ ਆਮ ਲੋਕਾਂ ਨੂੰ ਵੀ ਨੁਕਸਾਨ ਜਿਹੜਾ ਵਾ ਝੇਲਣਾ ਪੈਂਦਾ ਵਾ। ਅਸੀਂ ਬਹੁਤ ਸਾਰੀਆਂ ਤਸਵੀਰਾਂ ਦੇਖਦੇ ਹੁੰਦੇ ਕਿ ਕੋਈ ਬਾਈਕ ਤੇ ਜਾ ਰਿਹਾ, ਉਸ ਤੇ ਗਲੇ ਦੇ ਉੱਤੇ ਚਾਈਨਾ ਡੋਰ ਦਾ ਕੱਟ ਵੱਜਿਆ ਹੈ, ਕਿਸੇ ਦੀ ਛਾਤੀ ਜਿਹੜੀ ਆ ਉਹ ਚਾਈਨਾ ਡੋਰ ਦੇ ਨਾਲ ਕੱਟੀ ਗਈ ਆ। ਤਾਂ ਇਸ ਨੂੰ ਬੈਨ ਕਰਨ ਦੀ ਵੱਡੀ ਮੰਗ ਜਿਹੜੀ ਹੈ ਪਿਛਲੇ ਲੰਬੇ ਸਮੇਂ ਤੋਂ ਉੱਠ ਰਹੀ ਹੈ। ਹੁਣ ਪੋਲਿਊਸ਼ਨ ਬੋਰਡ ਕੰਟਰੋਲ ਬੋਰਡ ਵੀ ਜਿਹੜਾ ਵਾ ਅੱਗੇ ਆਇਆ, ਜਿਸ ਨੇ ਭਾਰੀ ਜੁਰਮਾਨੇ ਦਾ ਜਿਹੜਾ ਵਾ ਐਲਾਨ ਕੀਤਾ ਵਾ। ਤਾਂ ਹੁਣ ਸੂਬੇ ਦੇ ਵਿੱਚ ਜਿਵੇਂ ਕਿ ਇਸ ਦਾ ਡਰ ਜਿਹੜਾ ਵਾ ਉਹ ਪੈਦਾ ਹੁੰਦਾ ਦਿਖਾਈ ਦੇ ਰਿਹਾ ਵਾ। ਚਾਈਨਾ ਡੋਰ ਜਿਹੜੀ ਆ ਬੰਦ ਹੋਣ ਨੂੰ ਲੈ ਕੇ ਅਸੀਂ ਆਮ ਲੋਕਾਂ ਨਾਲ ਗੱਲਬਾਤ ਕੀਤੀ, ਉਹ ਕਹਿ ਰਹੇ ਨੇ ਕਿ ਸਖਤ ਕਾਰਵਾਈ ਜਿਹੜੀ ਆ, ਹੋਰ ਸਖਤ ਕਾਰਵਾਈ ਜਿਹੜੀ ਆ ਇਸ ਦੇ ਉੱਤੇ ਹੋਣੀ ਚਾਹੀਦੀ ਹੈ ਤਾਂ ਕਿ ਕੋਈ ਵੀ ਇਸ ਡੋਰ ਦਾ ਜਿਹੜਾ ਵਾ ਸ਼ਿਕਾਰ ਨਾ ਹੋ ਸਕੇ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.